ਇਲੈਕਸ਼ਨ ਜੋ ਨਗਰ ਪੰਚਾਇਤ ਦੀ ਹੈ, ਉਹ 21 ਤਰੀਕ ਨੂੰ ਹੈ। ਇਹਦੇ ਵਿੱਚ ਬਹੁਤ ਸਾਰੇ ਲੋਕ ਭਾਗ ਲੈ ਰਹੇ ਨੇ, ਹੱਕ ਵੀ ਬਣਦਾ ਹੈ। ਪਰ ਮੈਨੂੰ ਬੜੀ ਹੈਰਾਨਗੀ ਹੁੰਦੀ, ਉਹ ਲੋਕ ਜਿਨ੍ਹਾਂ ਨੂੰ ਹਮਦਰਦੀ ਤੌਰ ਤੇ ਪਿਛਲੇ ਸਮੇਂ ਦੇ ਵਿੱਚ ਲੋਕਾਂ ਨੇ ਮੁਖੀ ਬਣਾਇਆ, ਸਾਰੇ ਮੈਂਬਰ ਜਿਹੜੇ ਜਿਤਾ ਦਿੱਤੇ, ਤੇ ਉਹ ਲੋਕ ਕਾਹਲੀ ਕਾਹਲੀ ਇੱਕ ਵਿਕਾਸ ਦਾ ਮਾਡਲ ਖੜ੍ਹਾ ਕਰ ਰਹੇ ਨੇ, ਕੰਧਾਂ ਕੋਠਿਆਂ ਦੀਆਂ ਫੋਟੋਆਂ ਖਿੱਚ ਖਿੱਚ ਕੇ ਜਿਵੇਂ ਘਰੋਂ ਬਣਾਏ ਹੁੰਦੇ। ਉਹਨੂੰ ਕੋਈ ਪੁੱਛੇ ਕਿ ਪਿੰਡ ਦੇ ਵਿੱਚ ਕਿੰਨੇ ਥਾਵਾਂ ਤੇ ਤੇਰੇ ਪਲਾਟ ਨੇ ਤੇ ਕਿਹਦਾ ਕਿਹਦਾ ਹੱਕ ਮਾਰਿਆ, ਕਿੰਨੀਆਂ ਕਲੋਨੀਆਂ ਦੇ ਵਿੱਚ ਭਰਤੀ ਦੇ ਨਾਂ ਤੇ ਲੋਕਾਂ ਦੇ ਕੋਲੋਂ 20-20 ਹਜ਼ਾਰ ਰੁਪਈਆ ਇਕੱਠਾ ਕਰਕੇ ਸਰਕਾਰ ਵੱਲੋਂ ਸ਼ੋਅ ਕਰਾ ਦਿੱਤੀ ਕਿ ਸਰਕਾਰੀ ਭਰਤੀ ਪਈ ਹੈ। ਤੇ ਲੋਕਾਂ ਦੇ ਕੋਲੋਂ ਲੋਕਾਂ ਨੂੰ ਕੁੱਟਿਆ ਮਾਰਿਆ ਪਤਾ ਕਿਵੇਂ ਗਿਆ? ਜਦੋਂ ਮੱਸਿਆ ਹੁੰਦੀ ਹੈ, ਨੌਵੇਂ ਪਾਤਸ਼ਾਹ ਦੇ ਦਰ ਤੇ ਆਸ ਲਾ ਕੇ ਲੋਕ ਆਉਂਦੇ ਨੇ ਕਿ ਮੈਂ ਰੇਹੜੀ ਲਾਵਾਂ, ਮੈਂ ਦੁਕਾਨ ਲਾਵਾਂ ਛੋਟੀ ਜਿਹੀ, ਮੈਨੂੰ ਪੈਸੇ ਬਚ ਜਾਣ। ਮੋਢੇ ਤੇ ਡੰਡਾ ਰੱਖ ਕੇ, ਦਾਤਰ ਰੱਖ ਕੇ ਉਹਨਾਂ ਕੋਲ 3-300 ਰੁਪਈਆ ਜਿਹੜਾ ਲਿਆ। ਜਿੱਥੇ ਬੀਬੀਆਂ ਨੂੰ ਕੁਬੋਲ ਬੋਲੇ, ਜਨਾਨੀਆਂ ਦੇ ਮੂੰਹ ਤੇ, ਮੈਨੂੰ ਕਹਿਣ ਲੱਗਿਆਂ ਸ਼ਰਮ ਆਉਂਦੀ, ਬੀਬੀਆਂ ਦੇ ਮੂੰਹ ਤੇ ਥੱਪੜ ਮਾਰੇ ਤੇ ਕਿੰਨੀ ਵਾਰੀ ਜੇਲ੍ਹ ਵੇਖੀ, ਨਸ਼ੇ ਦੇ ਸਬੰਧ ਦੇ ਵਿੱਚ ਜੇਲ੍ਹ ਵੇਖੀ, ਨਸ਼ੇ ਵਾਲਿਆਂ ਦੇ ਮਗਰ ਐਂ ਜਾਣਾ ਜਿਵੇਂ ਆਪਣੇ ਪਰਿਵਾਰ ਦਾ ਸਕਾ ਸੋਦਰਾ ਹੋਵੇ। ਤੇ ਉਹ ਲੋਕ ਕਾਹਲੀ ਕਾਹਲੀ ਕਹਿ ਰਹੇ ਕਿ ਅਸੀਂ ਵਿਕਾਸ ਬੜਾ ਕੀਤਾ, ਵਿਕਾਸ ਬੜਾ ਕੀਤਾ, ਫੇਰ ਮੈਨੂੰ ਮੌਕਾ ਦਿਓ। ਮੈਂ ਬੇਨਤੀ ਕਰਦੇ ਹਾਂ, ਕਿੰਨਾ ਵੀ ਕੋਈ ਨੀਵਾਂ ਕਿਉਂ ਨਾ ਹੋਵੇ, ਉਹਨੂੰ ਬੋਲਣਾ ਤੇ ਆਉਂਦਾ ਹੋਵੇ ਘੱਟੋ ਘੱਟ। ਆਪਾਂ ਸਾਰਿਆਂ ਨੇ ਬੜਾ ਜ਼ੋਰ ਲਾਇਆ ਸੀ, ਮੈਂ ਵੀ ਵਿੱਚ ਆ ਉਹਦੇ। ਦੋ ਗੱਡੀਆਂ ਆਪਣੀਆਂ ਲੱਗੀਆਂ ਸੀ, ਮੇਰੇ ਬ੍ਰਦਰ, ਮੈਂ, ਸਾਰੇ ਆਪਾਂ ਜਾ ਕੇ ਬੜਾ ਜ਼ੋਰ ਲਾਇਆ ਕਿ ਬੜੇ ਸਮੇਂ ਦਾ ਮੌਕਾ ਨਹੀਂ ਮਿਲ ਰਿਹਾ, ਮੌਕਾ ਦਈਏ। ਮੌਕਾ ਮਿਲਦਿਆਂ ਵੇਖੋ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਨਾਮ ਦੇ ਉੱਤੇ ਜਗ੍ਹਾ ਮੱਲੀ, ਕਬਜ਼ਾ ਕੀਤਾ ਹੈ। ਇਹਦੋਂ ਵੱਡਾ ਮੌਕਾ ਕੀ ਦੇਣਾ ਹੈ? ਕਿੰਨੇ ਪਲਾਟ ਨੇ ਮਾਵਾਂ ਦੇ, ਉਹਨਾਂ ਦੇ ਹੱਕ ਮਾਰ ਕੇ ਦੱਬੇ ਗਏ ਨੇ। ਤੇ ਅੱਜ ਉਹ ਬੰਦਾ ਸਾਨੂੰ ਕਹਵੇ ਕਿ ਫੇਰ ਮੈਨੂੰ ਮੌਕਾ ਦਿਓ, ਤੇ ਅਸੀਂ ਬਹੁਤ ਪਿੱਛੇ ਚਲੇ ਜਾਵਾਂਗੇ। 400 ਸਾਲਾ ਸੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਤਾਬਦੀ। ਮੈਂ ਕਿਸੇ ਸਰਕਾਰ ਦਾ ਵਿਰੋਧੀ ਨਹੀਂ, ਸਾਰੀਆਂ ਸਰਕਾਰਾਂ ਹੀ ਐਂ ਗੱਫੇ ਦਿੰਦੀਆਂ ਨੇ ਮਾਇਆ ਦੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਘਰ ਹੈ ਤੇ ਕਿਤੇ ਬਾਬਾ ਬਕਾਲਾ ਸਾਹਿਬ ਗੇੜਾ ਮਾਰ ਕੇ ਤੇ ਵੇਖਿਓ। ਐਡਾ ਵੱਡਾ ਨਗਰ ਹੋਵੇ, ਇੰਨੇ ਵੱਡੇ ਇਤਿਹਾਸਕ ਸਥਾਨ ਹੋਣ ਤੇ ਇੱਥੇ ਕੋਈ ਸੇਵਾ ਕਰੇ ਕਿ ਗਲੀਆਂ ਦੇ ਵਿੱਚ ਲਾਈਟਾਂ ਮੈਂ ਲਵਾ ਦਿੰਦਾ, ਮੇਰੇ ਵੱਲੋਂ ਸੇਵਾ ਹੈ। ਕੀ ਗੱਲ, ਉਹ ਪੈਸਾ ਕਿੱਥੇ ਜਾਂਦਾ ਹੈ? ਕਰੋੜਾਂ ਰੁਪਈਏ ਪੈਸਾ ਵਾਪਸ ਮੁੜ ਗਿਆ ਇਹਨਾਂ ਦੀ ਈਰਖਾ ਕਰਕੇ। ਜੋ ਇਤਿਹਾਸਕ ਨਗਰ ਦੇ ਨਾਮ ਤੇ ਮਾਇਆ ਆਈ, ਸਰਕਾਰਾਂ ਨੇ ਖੁੱਲ੍ਹ ਦਿਲੀ ਵਿਖਾ ਕੇ ਇਸ ਨਗਰ ਨੂੰ ਦਿੱਤੀ। ਇਸ ਨਗਰ ਦੇ ਉੱਪਰ ਦੀ ਗੇੜਾ ਮਾਰੋ, ਸਾਡੇ ਨਾਲੋਂ ਬਹੁਤੇ ਛੋਟੇ ਛੋਟੇ ਪਿੰਡ ਚੰਗੇ ਨੇ। ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਨਵੇਂ ਵਿਕਾਸ ਦੀ ਪੂਛ ਫੜਦੇ ਫੜਦੇ ਫੇਰ ਨਾ ਰਹਿ ਜਾਈਏ।
ਇਹੋ ਜਿਹੇ ਮਨੁੱਖ ਨੂੰ ਤੇ ਇੱਕ ਵੋਟ ਨਹੀਂ ਪੈਣੀ ਚਾਹੀਦੀ, ਇੱਕ ਵੋਟ। ਜਿੰਨੇ ਵੀ ਬੰਦੇ ਉਹਨੇ ਖੜ੍ਹੇ ਕੀਤੇ ਨੇ ਜਿਹੜੇ ਇਹੋ ਜਿਹੇ ਬੰਦੇ ਦੀ ਹਮਾਇਤ ਕਰਦੇ ਨੇ, ਕਿਉਂ ਇਹੋ ਜਿਹੇ ਬੰਦੇ ਦੀ ਸਪੋਰਟ ਕਰੀਏ ਜਿਹਨੇ ਗੁਰੂ ਸਾਹਿਬ ਦੇ ਨਾਮ ਤੇ ਜਗ੍ਹਾ ਦੱਬੀ ਹੈ? ਕੋਈ ਝੂਠ ਕਹਿ ਸਕਦਾ ਇਸ ਗੱਲ ਨੂੰ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਨਾਮ ਦੇ ਉੱਤੇ ਇਹ ਨਗਰ ਹੈ। ਇੱਥੇ ਚੁਸਤੀਆਂ ਚਲਾਕੀਆਂ ਜਿਹੜਾ ਬੰਦਾ ਕਰਦਾ ਉਹਨੂੰ ਬਹੁਤ ਜ਼ਿਆਦਾ ਬੁਰੇ ਦਿਨ ਵੇਖਣੇ ਪੈ ਸਕਦੇ ਨੇ। ਇਹੋ ਜਿਹੇ ਲੋਕਾਂ ਤੋਂ ਸੁਚੇਤ ਰਹੋ, ਹੁਣ ਨਾ ਉਹ ਗਲਤੀ ਕਰ ਲਿਓ ਜਿਹੜੀ ਆਪਾਂ ਪਹਿਲਾਂ ਕੀਤੀ, ਆਪਾਂ ਨੂੰ ਮਹਾਰਾਜ ਨੇ ਬਚਾਇਆ ਉਸ ਗਲਤੀ ਤੋਂ। ਵੇਖਿਓ ਕਿੰਨੇ ਜਗ੍ਹਾ ਤੇ ਪਲਾਟ ਨੇ, ਸ਼ੋਅ ਤੇ ਕਰੇ, ਪਿੰਡ ਦੇ ਕਿੰਨੇ ਪਾਸੇ ਕਿੰਨੇ ਪਲਾਟ ਨੇ ਤੇ ਕਿਹੜੇ ਕਿਹੜੇ ਤਰੀਕੇ ਨਾਲ ਹਥਿਆਏ। ਦੋ ਭਰਾਵਾਂ ਦੀ ਲੜਾਈ ਕਰਾਉਣੀ, ਇੱਕ ਬੰਨੇ ਉਹ ਜਿਤਾ ਲੈਣਾ, ਉਹਨੂੰ ਕਹਿਣਾ ਜੇ ਜਿੱਤ ਗਿਆ ਤੂੰ ਮੈਨੂੰ ਇੰਨੇ ਦੇ ਦੀਂ, ਮੈਂ ਤੈਨੂੰ ਇੰਨੇ ਦੇਣ ਲੈਣ ਕਰਕੇ ਚੱਲ। ਇਹੋ ਜਿਹੇ ਮੁਖੀ ਆਪਾਂ ਚੁਣਨੇ ਆ ਜਿਹੜੇ ਸੌਦੇਬਾਜ਼ੀ ਕਰਾਉਂਦੇ ਨੇ।